ਵਾਹਿਗੁਰੂ।
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਟਾਹਲੀ ਵਾਲੇ ਜੱਟਾਂ ਵਿਖੇ ਪੁਰਾਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੋਂ ਨਵੇਂ ਗੁਰਦੁਆਰਾ ਸਾਹਿਬ ਪ੍ਰਕਾਸ਼ ਕੀਤਾ ਗਿਆ। ਇਸ ਮੌਕੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਵੀਂ ਇਮਾਰਤ ਵਿੱਚ ਬਿਰਾਜਮਾਨ ਕੀਤਾ ਗਿਆ। ਇਸ ਸਮੇਂ ਸੰਗਤਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਗੁਰੂ ਘਰ ਦੇ ਪਾਠੀ ਸਾਹਿਬਾਨ ਵੱਲੋਂ ਅਰਦਾਸ ਕਰਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਮਹਾਰਾਜ ਦੇ ਸਰੂਪਾਂ ਨੂੰ ਤੋਰਿਆ ਗਿਆ। ਇਸ ਮੌਕੇ ਸੰਗਤਾਂ ਵੱਲੋਂ ਮਹਾਰਾਜ ਦੀ ਸਵਾਰੀ ਉੱਪਰ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਮੌਕੇ ਹਰੀਪੁਰਾ ਗੁਰਦੁਆਰਾ ਸਾਹਿਬ ਤੋਂ ਸੰਤ ਸੁੱਚਾ ਸਿੰਘ, ਬਾਬਾ ਬਿੱਕਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਵਧਾਈ ਦਿੱਤੀ ਅਤੇ ਸੰਗਤਾਂ ਨੂੰ ਇਸ ਪਿੰਡ ਵਾਂਗ ਰਲ ਕੇ ਉਪਰਾਲੇ ਕਰਨ ਲਈ ਅਪੀਲ ਵੀ ਕੀਤੀ। ਕਿਰਪਾ ਕਰਕੇ ਇਹ ਵੀਡੀਓ ਸ਼ੇਅਰ ਕਰੋ ਅਤੇ ਆਪਣੀ ਸੇਵਾ ਨਿਭਾਓ ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਹਮਣੇ ਲਈਏ, ਫਰੰਟ ਨਾ ਲਈਏ।
ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਨਾ, ਅੰਗੀਕਾਰ ਹਰੀ ਤੇਰਾ ਕਾਰਜ ਸਭ ਸਵਾਰਨਾ। ਸਭਨਾ
ਭਾਈ, ਇੱਧਰ ਨੂੰ ਕਰ ਲਿਆ ਕਰੋ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸੋ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਭਾਈ, ਸਭ ਸੰਗਤਾਂ ਦਾ ਧੰਨਵਾਦ ਕਰਨਗੇ। ਇਹਨਾਂ ਦੇ ਸਥਾਨ ਤੇ ਵਧਾਈਆਂ ਦੇ ਪਾਸੇ।
ਅੱਜ ਦੇ ਸ਼ੁਭ ਦਿਹਾੜੇ ਤੇ ਬਾਬਾ ਹਰੀਪੁਰ ਵਾਲੇ ਇੱਥੇ ਪਹੁੰਚਣ ਤੇ ਮੈਂ ਸਾਰੇ ਨਗਰ ਵੱਲੋਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਦਰਬਾਰ ਸਾਹਿਬ ਸਜਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਅੱਜ ਮੈਂ ਟਾਹਲੀ ਵਾਲਾ ਜੱਟਾਂ ਪਿੰਡ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਵਾਸਤੇ ਬੜਾ ਸੁਭਾਗਾ ਦਿਨ ਹੈ। ਅੱਜ ਗੁਰੂ ਗ੍ਰੰਥ ਸਾਹਿਬ ਜੀ ਨਵਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਅਸੀਂ ਅੱਜ ਪ੍ਰਕਾਸ਼ ਹੋਏ ਨੇ ਔਰ ਜਿੱਥੇ ਸਭ ਤੋਂ ਵੱਧ ਸਹਿਯੋਗ ਸਾਡਾ ਹਰੀਪੁਰਾ ਗੁਰਦੁਆਰੇ ਵਾਲੇ ਬਾਬਿਆਂ ਦਾ ਰਿਹਾ, ਜਿਨ੍ਹਾਂ ਨੇ ਕਿ ਸੰਤ ਸੁੱਚਾ ਸਿੰਘ ਜੀ ਨੇ ਇੱਥੇ ਨੀਂਹ ਪੱਥਰ ਰੱਖਿਆ ਸੀ ਔਰ ਮੁਕੰਮਲ ਗੁਰੂ ਦੀ ਕਿਰਪਾ ਨਾਲ ਹੋਇਆ। ਅੱਜ ਉਦਘਾਟਨ ਤੇ ਬਾਬਾ ਬਿੱਕਰ ਸਿੰਘ ਜੀ ਹਰੀਪੁਰੇ ਵਾਲੇ ਆਏ ਆ। ਸਾਨੂੰ ਇਹ ਮਹਾਂਪੁਰਸ਼ਾਂ ਦਾ ਸਹਿਯੋਗ ਰਹਿੰਦਾ।
ਜਦੋਂ ਪਿੰਡਾਂ ਵਿੱਚ ਐਡੇ ਵਧੀਆ ਉਪਰਾਲੇ ਕੀਤੇ ਜਾਂਦੇ ਨੇ ਤਾਂ ਕਿੱਦਾਂ ਦਾ ਲੱਗਦਾ ਹੈ?
ਬਹੁਤ ਚੰਗਾ ਲੱਗਦਾ ਹੈ। ਹਰ ਪਿੰਡ 'ਚ ਇਹ ਉਪਰਾਲੇ ਹੋਣੇ ਚਾਹੀਦੇ ਹੈ। ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈਣੀ ਚਾਹੀਦੀ ਹੈ। ਹਰ ਨਗਰ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ, ਕਮੇਟੀ ਸਾਡੀ ਬੜੀ ਚੰਗੀ ਹੈ, ਕਮੇਟੀਆਂ ਬਣਾ ਕੇ, ਨੌਜਵਾਨ ਕਮੇਟੀ ਹੈ ਔਰ ਸਾਰਾ ਇਹਨਾਂ ਦੀ ਵੀ ਸਦਕਾ ਇਹ ਸਾਰਾ ਸੰਪੂਰਨ ਹੋਇਆ।
ਜਾਣਨਾ ਚਾਹਾਂਗੇ ਕਿ ਇਸ ਪਵਿੱਤਰ ਪਾਵਨ ਦਿਹਾੜੇ ਤੇ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਗੁਰੂ ਦੇ ਲੜ ਲੱਗਣ ਜੀ, ਅੰਮ੍ਰਿਤ ਛਕਣ ਔਰ ਜੋ ਗੁਰੂ ਦੇ ਸੰਦੇਸ਼ ਹੈ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦੇ ਪੂਰਨਿਆਂ ਤੇ ਚੱਲਣ।
ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬੜੇ ਸਮੇਂ ਤੋਂ ਇੰਤਜ਼ਾਰ ਸੀ ਇਸ ਦਿਨ ਦਾ, ਬੜੀਆਂ ਤਿਆਰੀਆਂ ਕੀਤੀਆਂ ਸੀ, ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਚੰਗਾ ਲੱਗ ਰਿਹਾ ਜੀ, ਗੁਰੂ ਦੀ ਕਿਰਪਾ ਹੋਈ ਹੈ ਔਰ ਮੈਨੂੰ ਖੁਸ਼ੀ ਹੋਈ ਹੈ ਕਿ ਜਦੋਂ ਆਰੰਭਤਾ ਹੋਈ ਹੈ, ਨੀਂਹ ਰੱਖੀ, ਉਹ ਵੀ ਮੈਂ ਸੀ। ਇੱਥੇ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ। ਅੱਜ ਮਹੂਰਤ ਕਰਨ ਦੇ ਟਾਈਮ ਤੇ ਵੀ ਮੈਨੂੰ ਸਮਾਂ ਮਿਲਿਆ, ਬੜੀ ਖੁਸ਼ੀ ਹੈ। ਸੰਗਤਾਂ ਦਾ ਬੜਾ ਸਹਿਯੋਗ ਮਿਲਿਆ, ਸੰਗਤਾਂ ਨੇ ਬੜਾ ਪਿਆਰ ਦਿੱਤਾ ਔਰ ਬੜੀ ਜ਼ਿੰਮੇਵਾਰੀ ਨਾਲ ਇਸ ਸਥਾਨ ਦੀ ਸੇਵਾ ਕਰਾਈ ਹੈ ਸਾਰੀਆਂ ਸੰਗਤਾਂ ਨੇ ਤੇ ਮੈਨੂੰ ਬੜੀ ਖੁਸ਼ੀ ਹੈ।
ਜੇ ਗੱਲ ਕਰੀਏ ਪਿੰਡ ਵਾਲਿਆਂ ਦੇ ਸਹਿਯੋਗ ਦੀ ਤਾਂ ਕਿੱਦਾਂ ਦਾ ਸਹਿਯੋਗ ਰਹਿੰਦਾ ਜਦੋਂ ਐਡੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਵੱਡੇ ਪੱਧਰ ਤੇ?
ਸਹਿਯੋਗ ਬਹੁਤ ਰਹਿੰਦਾ ਹੈ, ਸੰਗਤਾਂ ਦਾ ਬਹੁਤ ਹੈ। ਔਰ ਬੜੀ ਗੁਰੂ ਦੀ ਕਿਰਪਾ ਸੰਗਤਾਂ ਤੇ। ਜਿਹੜਾ ਵੀ ਕੰਮ ਸੌਂਪਿਆ ਜਾਵੇ, ਜਿਹੜੀ ਵੀ ਡਿਊਟੀ ਲਾਈ ਜਾਵੇ ਤੇ ਬਹੁਤ ਹੀ ਪਿਆਰ ਨਾਲ ਕਰਦੇ ਨੇ, ਉਹ ਨਿਭਾਉਂਦੇ ਨੇ।
ਜੀ, ਇਸ ਪਾਵਨ ਦਿਹਾੜੇ ਤੇ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੋਗੇ, ਬੇਨਤੀ ਕਰਨਾ ਚਾਹੋਗੇ, ਕੀ ਕਰਨਾ ਚਾਹੋਗੇ?
ਮੇਰੀ ਬੇਨਤੀ ਇਹੀ ਹੈ ਕਿ ਜਿਵੇਂ ਪਹਿਲਾਂ ਸਹਿਯੋਗ ਦਿੱਤਾ, ਇਸੇ ਤਰ੍ਹਾਂ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ ਤੇ ਗੁਰੂ ਨਾਨਕ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਰਹਿਣ।
ਜੀ, ਇੱਕ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਤੋਂ ਵੀ ਥੋੜਾ ਜਿਹਾ।
ਹਾਂਜੀ ਬਾਬਾ ਜੀ, ਬੜੇ ਟਾਈਮ ਤੋਂ ਤਿਆਰੀਆਂ ਚੱਲ ਰਹੀਆਂ ਸਨ, ਅੱਜ ਮੁਕੰਮਲ ਹੋਇਆ ਹੈ।
ਹਾਂਜੀ।
ਵਾਹਿਗੁਰੂ ਨੇ ਮਿਹਰ ਕੀਤੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਤੇ ਇਹ ਜਿਹੜਾ ਸਥਾਨ ਹੈ, ਨਗਰ ਨੇ ਇਹਦੇ ਵਿੱਚ ਬਹੁਤ ਸਹਿਯੋਗ ਦਿੱਤਾ ਹੈ। ਉਸ ਤੋਂ ਅਲੱਗਾ ਜੋ ਗ੍ਰੰਥੀ ਸਾਹਿਬਾਨ ਸੀ, ਮੇਰੇ ਤੋਂ ਪਹਿਲਾਂ ਗਿਆਨੀ ਮਹਿੰਦਰ ਸਿੰਘ ਜੀ ਇਸ ਸਥਾਨ ਤੇ ਸੇਵਾ ਕੀਤੀ ਹੈ ਤਕਰੀਬਨ 12, 12.5 ਸਾਲ। ਉਸ ਤੋਂ ਬਾਅਦ ਦਾਸ ਨੂੰ ਜੋ ਮੌਕਾ ਮਿਲਿਆ ਤੇ ਜਿੰਨਾ ਕਿ ਪਿਛਲੇ ਸਾਲ ਜਨਵਰੀ ਦੇ ਵਿੱਚ ਅਸੀਂ ਨਵੇਂ ਸਾਲ ਦੀ ਜਿਸ ਦਿਨ ਸ਼ੁਰੂਆਤ ਹੋਈ ਹੈ, ਉਸ ਦਿਨ ਤੋਂ ਬਿਲਡਿੰਗ ਪਹਿਲਾਂ ਤਿਆਰ ਸੀ, ਪਰ ਜਿਹੜੀ ਇਹ ਮੀਨਾਕਾਰੀ ਸੀ ਜਾਂ ਜੋ ਵੀ ਇਹਦਾ ਅੰਦਰ ਦਾ ਰਹਿੰਦਾ ਸੀਗਾ, ਉਸ ਜਨਵਰੀ ਤੋਂ ਪਹਿਲੇ ਦਿਨ ਤੋਂ ਜਿੰਨਾ ਕਿ ਦਾਸ ਨੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਸੀ ਵੀ ਭਾਈ ਜੇ ਅਸੀਂ ਐਡਾ ਸਥਾਨ ਬਣਾਇਆ, 8 ਸਾਲਾਂ ਦਾ, 7 ਸਾਲਾਂ ਦੀ ਜਿਹੜੀ ਸਾਡੀ ਸ਼ੁਰੂਆਤ ਹੋਈ ਹੈ, ਕੰਮ ਚੱਲ ਰਿਹਾ, ਤੇ ਇਹਨੂੰ ਆਪਾਂ ਉਪਰਾਲਾ ਦੇ ਕਰਕੇ ਤੇ ਇਸ ਨੂੰ ਆਪਾਂ ਸਿਰੇ ਚੜਾਈਏ। ਤੇ ਪਰ ਜਿਹੜਾ ਮੇਰੇ ਤੋਂ ਪਹਿਲਾਂ ਜੋ ਗਿਆਨੀ ਜੀ ਦਾ ਵੀ ਬੜਾ ਸਹਿਯੋਗ ਦਿੱਤਾ ਹੈ, ਤੇ 1.5 ਸਾਲ, 1.75 ਸਾਲ ਮੈਨੂੰ ਇਸ ਸਥਾਨ ਤੇ ਜੋ ਸੇਵਾ ਕਰਦੇ ਨੂੰ ਹੋਏ ਨੇ, ਤੇ ਮੇਰਾ ਵੀ ਨਗਰ ਨੇ ਬਹੁਤ ਸਹਿਯੋਗ ਦਿੱਤਾ ਹੈ। ਤੇ ਇਹ ਅਸੀਂ ਜਿਹੜਾ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਜੋ ਹਰੀਪੁਰੇ ਵਾਲੇ ਸੰਤਾਂ ਨੇ ਸ਼ੁਰੂਆਤ ਕਰਾਈ ਸੀ ਤੇ ਅੱਜ ਜਿਹੜਾ ਬਿਲਡਿੰਗ ਦੇ ਵਾਸਤੇ ਸ਼ੁਰੂਆਤ ਕਰਾਈ ਸੀ ਤੇ ਅੱਜ ਇੱਥੇ ਗੁਰੂ ਸਾਹਿਬ ਜੀ ਦਾ ਜੇ ਪ੍ਰਕਾਸ਼ ਹੋਇਆ ਹੈ ਤੇ ਉਹਨਾਂ ਸੰਤਾਂ ਦੇ ਬੜਾ ਸਾਨੂੰ ਸਹਿਯੋਗ ਮਿਲਿਆ, ਨਗਰ ਦੇ ਵੱਲੋਂ ਸਾਨੂੰ ਬੜਾ ਸਹਿਯੋਗ ਦਿੱਤਾ। ਤੇ ਇਹ ਜਿਹੜੀ ਬਿਲਡਿੰਗ ਹੈ ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੈ, ਬਹੁਤ ਸੋਹਣਾ, ਤੇ ਇਹਦੇ ਵਾਸਤੇ ਮੈਂ ਸਾਰੇ ਨਗਰ ਦਾ ਧੰਨਵਾਦ ਕਰਨਾ ਚਾਹੁੰਦਾ। ਜਿੱਥੇ ਗੁਰੂ ਸਾਹਿਬ ਜੀ ਦਾ ਧੰਨਵਾਦ ਹੈ, ਉੱਥੇ ਸਾਰੇ ਨਗਰ ਦਾ ਹੀ ਧੰਨਵਾਦ ਹੈ। ਤੇ ਅਗਾਂਹ ਵੀ ਮੈਂ ਅਪੀਲ ਕਰਦਾ, ਬੇਨਤੀ ਕਰਦਾ ਇਸ ਨਗਰ ਨੂੰ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਐਡਾ ਸਥਾਨ ਬਣਾਉਣ ਦਾ ਜਿਹੜਾ ਮਤਲਬ ਤੇ ਸਾਨੂੰ ਸੰਗਤ ਨੂੰ ਵੀ ਭਾਈ ਇੱਥੇ ਅੰਮ੍ਰਿਤ ਵੇਲੇ ਲਾਹਾ ਲੈਣਾ ਚਾਹੀਦਾ। ਪਰ ਜਿਹੜਾ ਅਸੀਂ ਨਗਰ ਦੇ ਸਹਿਯੋਗ ਦੇ ਨਾਲ ਪੋਹ ਦੇ ਮਹੀਨੇ ਤੋਂ ਸ਼ੁਰੂਆਤ ਕੀਤੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ, ਉਹ ਲਗਾਤਾਰ ਨਗਰ ਨੇ ਸਾਨੂੰ ਸਹਿਯੋਗ ਦਿੱਤਾ ਹੈ। ਮਾਘੀ ਵਾਲੇ ਦਿਨ ਹਜੇ ਉਹ ਲੜੀ ਸਮਾਪਤੀ ਨਹੀਂ ਹੋਈ, ਅਜੇ ਤੱਕ ਚੱਲੀ ਜਾਂਦੀ ਹੈ। ਮਾਘ ਦੇ ਮਹੀਨੇ ਦਾ ਵੀ ਹੋ ਸਕਦਾ 10 ਦਿਨ, 15 ਦਿਨ ਚੱਲ ਜਾਵੇ। ਤੇ ਪਰ ਇਹ ਜਿਹੜੇ ਉਪਰਾਲੇ ਨੇ, ਨਗਰ ਦੇ ਉਪਰਾਲੇ ਨੇ, ਤੇ ਅਸੀਂ ਤਾਂ ਬੇਨਤੀਆਂ ਕਰਨ ਵਾਲੇ ਨੇ, ਤੇ ਪਰ ਸਾਡੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਦੇ ਨੇ।
ਜੀ।
ਤੇ ਗੁਰੂ ਸਾਹਿਬ ਜੀ ਦਾ ਧੰਨਵਾਦ, ਉੱਥੇ ਸਾਰੇ ਨਗਰ ਦਾ ਧੰਨਵਾਦ, ਸਤਿਕਾਰਯੋਗ ਬਾਬਾ ਜੀ ਦਾ, ਇਹ ਸਾਡੇ ਜਥੇਦਾਰ ਸਾਹਿਬ ਜੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਜੋ ਮੈਂਬਰ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਤੇ ਬੱਚਿਆਂ ਨੂੰ ਉਪਰਾਲਾ ਕਰਦੇ ਆ, ਭਾਈ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਪਦੇਸ਼ ਹੈ। ਤੇ ਅਸੀਂ ਸਿੱਖ ਹੋਣ ਦੇ ਨਾਤੇ ਤੇ ਗੁਰੂ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਤੇ ਅਸੀਂ ਸਾਰੇ ਨਗਰ ਨੂੰ ਇਹੀ ਉਪਦੇਸ਼ ਦਿੰਦੇ, ਗੁਰੂ ਵਾਲੇ ਬਣੀਏ, ਸਿੰਘ ਸਜੀਏ। ਇਹ ਸਾਡੀ ਬੇਨਤੀ ਹੈ ਸਾਰਾ ਨਗਰ ਨੂੰ ਵੀ ਇਹ ਨਵੇਂ ਸਥਾਨ ਦੇ ਵਾਸਤੇ ਅੱਜ ਤੋਂ ਅਸੀਂ ਕਰ ਰਹੇ ਹਾਂ।
ਵੈਸੇ ਤਾਂ ਇਹ ਗੁਰੂ ਸਾਹਿਬਾਨ ਜੀ ਆਪ ਇਹ ਕਾਰਜ ਕਰਦੇ ਨੇ, ਬੜਾ ਵੱਡਾ ਕਾਰਜ ਹੁੰਦਾ ਹੈ।
ਹਾਂਜੀ।
ਪਰ ਸੰਗਤਾਂ ਦੇ ਜਦੋਂ ਇਹ ਕੰਮ ਕਰਦੇ ਨੇ ਤਾਂ ਨਿੱਕੀਆਂ ਮੋਟੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਕੀ ਇਹੋ ਜਿਹੀ ਕੋਈ ਪਰੇਸ਼ਾਨੀ ਆਈ?
ਨਹੀਂ ਜੀ, ਜਿਹੜੀ ਪਰੇਸ਼ਾਨੀ ਮੇਰੇ ਹੁੰਦਿਆਂ ਤਾਂ ਕੋਈ ਪਰੇਸ਼ਾਨੀ ਨਹੀਂ। ਅਸੀਂ ਜੇ ਇੱਕ ਗੱਲ ਕਰਦੇ, ਸਾਡੀਆਂ ਦੋ ਗੱਲਾਂ ਸੁਣਨ ਨੂੰ ਇਹ ਤਿਆਰ ਨੇ।
ਜੀ।
ਕੋਈ ਪਰੇਸ਼ਾਨੀ ਵਾਲੀ ਇੱਥੇ ਗੱਲ ਹੀ ਕੋਈ ਨਹੀਂ। ਨਗਰ ਸਹਿਯੋਗ ਦੇ ਦੇ ਕੇ ਦੇਖੋ ਜੀ, ਇਹ ਬਿਲਡਿੰਗ ਦੇ ਵਿੱਚ ਜਿਹੜਾ ਹੁਣ ਲੱਖਾਂ ਰੁਪਈਆ ਲੱਗਾ ਹੈ, ਕੋਈ ਬਾਬਾ ਜੀ ਨੇ ਨਹੀਂ ਲਾਇਆ, ਇਹ ਨਗਰ ਨੇ ਸਹਿਯੋਗ ਦਿੱਤਾ ਤੇ ਤਾਂ ਹੀ ਇਹ ਚੀਜ਼ ਬਣੀ ਹੈ, ਤੁਹਾਡੇ ਸਾਹਮਣੇ ਜਿਹੜੀ ਚੀਜ਼ ਬਣੀ ਹੋਈ ਹੈ।
ਜੀ।
ਨਗਰ ਦੇ ਵੱਲੋਂ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ।
ਠੀਕ ਹੈ, ਹਾਂਜੀ। ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਉਪਰਾਲੇ ਆ ਬਹੁਤ ਵੱਡੇ, ਇਹ ਕਰਨੇ ਸੰਗਤ ਦੇ ਸਹਿਯੋਗ ਨਾਲ ਹੀ ਹੁੰਦੇ ਆ। ਕਿਉਂ ਅਸੀਂ ਵੀ ਕਾਰ ਸੇਵਾ ਦਿੱਲੀ ਤੋਂ ਲੈ ਕੇ ਬਹੁਤ ਵੱਡਿਆਂ ਵੱਡਿਆਂ ਥਾਵਾਂ ਤੇ ਸਰਾਵਾਂ, ਗੁਰੂ ਘਰ ਬਣਾਏ ਆ ਤੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ। ਪਰ ਇਸ ਨਗਰ ਨੇ ਸਹਿਯੋਗ ਬਹੁਤ ਵੱਡਾ ਦੇ ਕੇ ਇਹ ਦਰਬਾਰ ਬਣਾਇਆ। ਤੇ ਅਸੀਂ ਵੀ ਜਦੋਂ ਆਉਂਦੇ ਹਾਂ ਕਾਰ ਸੇਵਾ ਵਾਲੇ ਵੱਡ ਤੀਰਥ ਹਰੀਪੁਰੇ ਤੋਂ, ਤੇ ਸਾਡੇ ਨਾਲ ਵੀ ਪੂਰਾ ਸਹਿਯੋਗ ਦੇ ਕੇ ਸਾਰੇ ਨਗਰ ਦੇ ਵਿੱਚੋਂ ਉਗਰਾਹੀ ਕਰਾ ਕੇ ਤੇ ਸਾਨੂੰ ਵੀ ਦਿੰਦੇ ਆ। ਤੇ ਇਹਨਾਂ ਦਾ ਬੜਾ ਵੱਡਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂ ਸਾਰਿਆਂ ਦੇ ਤੰਦਰੁਸਤੀ ਬਖਸ਼ਣ।
ਜੀ।
ਅਸੀਂ ਤੇ ਇਹ ਮੰਗ ਆ ਸਾਡੀ ਵੀ ਜਿੰਨੀ ਵੀ ਸੰਗਤ ਇੱਥੇ ਸੇਵਾ ਕਰਦੀ ਰਹੀ ਆ, ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਸੇਵਾ ਅਗਾਂਹ ਵੀ ਕਰਦੇ ਰਹਿਣ ਤੇ ਸਾਡੇ ਨਾਲ ਵੀ ਸਹਿਯੋਗ ਪੂਰਾ ਦਿੰਦੇ ਰਹਿਣ ਤੇ ਸਾਨੂੰ ਵੀ ਜਿਵੇਂ ਕਹਿਣਗੇ ਉਵੇਂ ਅਸੀਂ ਵੀ ਇਹਨਾਂ ਦੇ ਨਾਲ ਸਾਥ ਦਿਆਂਗੇ।
ਜੀ, ਜੀ।
ਹਾਂਜੀ।
ਇੱਕ ਸੰਗਤਾਂ ਨੂੰ ਸੰਦੇਸ਼ ਦੇ ਦਿਓ ਕਿ ਇਹ ਜਿਹੇ ਉਪਰਾਲੇ ਜਿਹੜੇ ਪਿੰਡਾਂ 'ਚ ਨਹੀਂ ਹੁੰਦੇ, ਉਹਨਾਂ ਨੂੰ ਵੀ ਇਹ ਕਰਨੇ ਚਾਹੀਦੇ ਨੇ, ਬਹੁਤ ਵੱਡਾ ਉਪਰਾਲਾ ਹੈ।
ਠੀਕ ਹੈ ਜੀ। ਅਸੀਂ ਸਾਡੇ ਵੱਲੋਂ, ਕਾਰ ਸੇਵਾ ਵਾਲੇ ਵੱਲੋਂ ਇਹ ਬੇਨਤੀ ਇਹ ਹੀ ਆ ਵੀ ਜਿਵੇਂ ਇੱਥੇ ਵੱਡਾ ਦਰਬਾਰ ਸਾਹਿਬ ਟਾਹਲੀ ਵਾਲਾ, ਹਾਂ, ਟਾਹਲੀ ਵਾਲੇ ਪਿੰਡ ਦੇ ਵਿੱਚ ਨਗਰ ਨੇ ਸਹਿਯੋਗ ਦੇ ਨਾਲ ਸਾਰੇ ਨੇ ਇਕੱਠਿਆਂ ਹੋ ਕੇ ਇਹ ਦਰਬਾਰ ਬਣਾਇਆ। ਇਸ ਦਰਬਾਰ ਨੂੰ ਆਣ ਕੇ ਵੇਖਣ, ਵੇਖ ਕੇ ਦਰਬਾਰ ਨੂੰ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਇਹੋ ਜਿਹੇ ਵੱਡੇ ਵੱਡੇ ਦਰਬਾਰ ਬਣਨ ਤੇ ਸੰਗਤਾਂ ਬੜੇ ਅਰਮਾਨ ਦੇ ਨਾਲ ਆਣ ਕੇ ਬਹਿਣ। ਕਿਉਂ ਜਿੱਥੇ ਨਿੱਕੇ ਨੇ ਉੱਥੇ ਬੈਠਾ ਨਹੀਂ ਜਾਂਦਾ। ਕੋਈ ਇਕੱਠ ਹੁਣ ਕਿਸੇ ਰਕਮ ਦਾ ਵੀ ਇਕੱਠ ਆਪਾਂ ਕਰਦੇ ਹਾਂ ਤੇ ਭੋਗ ਗੁਰਦੁਆਰਿਆਂ ਦੇ ਵਿੱਚ ਪੈਂਦੇ ਆ। ਇੱਥੇ ਹੁਣ ਜਿੰਨੀ ਮਰਜ਼ੀ ਸੰਗਤ ਆ ਕੇ ਬਹਿ ਸਕਦੀ ਆ, ਹਰ ਇੱਕ ਪ੍ਰੋਗਰਾਮ ਇੱਥੇ ਹੋ ਸਕਦਾ। ਕਿਉਂ ਹਰ ਇੱਕ ਦੇ ਮਰਗ ਤੇ ਵੀ, ਖੁਸ਼ੀ ਦੇ ਟਾਈਮ ਤੇ ਵੀ ਇੱਥੇ ਹੀ ਭੋਗ ਪੈਂਦੇ ਆ। ਤੇ ਅਸੀਂ ਤੇ ਇਹੋ ਹੀ ਬੇਨਤੀ ਆ ਵੀ ਜਿਵੇਂ ਵੀ ਇਸ ਦਰਬਾਰ ਨੂੰ ਵੇਖ ਕੇ ਸਾਰੇ ਨਗਰਾਂ ਵਾਲੇ ਆਉਣ, ਨਗਰਾਂ ਵਾਲੇ ਵੇਖ ਕੇ ਦਰਬਾਰ ਖੁੱਲ੍ਹੇ ਬਣਾਉਣ ਆਪਣੇ ਸਹਿਯੋਗ ਨਾਲ। ਤੇ ਅਸੀਂ ਤਾਂ ਜਿੱਥੇ ਇਹਨਾਂ ਸੱਦਿਆ ਸੰਗਤ ਨੇ, ਉੱਥੇ ਅਸੀਂ ਆ ਜਾਣਾ ਨਾਲ ਇਹਨਾਂ ਦੇ, ਤੇ ਅਸੀਂ ਨਾਲ ਆਉਣ ਨੂੰ ਤਿਆਰ ਹਾਂ, ਜੋ ਸਾਥੋਂ ਸਰਿਆ ਅਸੀਂ ਕਰਾਂਗੇ।
ਜੀ।
ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।